اپنی ਜਿਹੜੀ ਖਾਸਾ ਕੌਮ ਦੀ ਜਿਹੜੀ ਸਪੀਅਲ ਬਿਲਕੁਲ ਬਿਲਕੁਲ ਦੇਖੋ ਨਾ ਸੈਂਟਰ ਨੇ ਹੈਲਪ ਕੀਤਾ ਨਾ ਸੂਬੇ ਨੇ ਕੀਤਾ ਆ ਤਾਂ ਲੋਕਾਂ ਨੇ ਆਪਣੇ ਆਪ ਨੂੰ ਆਪਣੇ ਆਪ ਨੂੰ ਕੋਈ ਗੱਲ ਨਹੀਂ ਸੱਸੀ ਕਾਲ ਦੀ ਸੱਸੀ ਕਾਲ ਦੀ ਆਓ ਸਰ ਮਾਰਾ ਲਾ ਦਿਓ ਪਬਲਿਕ ਇਕੱਠੀ ਹੈ ਦੋਨੇ ਆਜੋ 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 ਕੋਈ ਗੱਲ ਨਹੀਂ ਸਰ ਇੱਥੇ ਇੱਥੇ ਕੋਈ ਰੋਕ ਲੈ ਕੰਪਲੀਟ ਕਰ ਰਹੇ ਹਾਂ ਪਾ ਲੈ ਕੇ ਲਾ ਕਹੀਂ ਆਹ ਸਾਹਿਬ ਆ ਜਾਓ ਥੋੜਾ ਜਾ ਹਾਂ ਜੀ ਠੀਕ ਤੁਹਾਡੀ ਸਾਰਾ ਕੁ ਖਲਾਲ ਵਧੀਆ ਚੱਲ ਰਿਹਾ ਜੀ ਤੁਹਾਡੇ ਦਰਸ਼ਨ ਹੋ ਗਏ ਜੀ ਫੁੱਲ ਮਾਰ ਕੇ ਆ ਜੀ ਦੇਖੋ ਡੀਜ਼ਲ ਬੰਦੇ ਚੱਲਦੇ ਦੱਸਿਆ ਜਾਂਦਾ ਅੱਗੇ ਨਾਲ ਬਹੁਤ ਹਸਤਾਉਂਦੇ ਉੱਥੇ ਨਾ ਦੇ ਆਏ ਉੱਥੇ ਦੇ ਆਇਆ ਪਤਾ ਲੱਗੇ ਲੱਗੇ ਉੱਥੇ ਉੱਥੇ ਪ੍ਰਧਾਨ ਜੀ 6000 ਲੀਟਰ ਡੀਜ਼ਲ ਦੇ ਆਏ ਤਾਰੂਰ ਵਾਸਤੇ ਜੰਗਲ ਵਾਸਤੇ 2 ਲੱਖ ਰੁਪਏ ਕੈਸ਼ ਦੇ ਆਏ ਠੀਕ ਹੈ ਜੀ ਤਨਵਦ ਭਾਈ ਹੋਰ ਕੀ ਰੋਡ ਪੈਂਦੀ ਆ ਉੱਥੇ ਜਦੇ ਪ੍ਰਧਾਨ ਜੀ ਵੱਲੋਂ ਪੁੱਛਦਾ ਕਰਿਆ ਜਾਊਗਾ ਠੀਕ ਹੈ ਜੀ ਬੋਲੇ ਏ ਸੋਨੇ ਸਲਾਮ ਸਿਆਰ ਮੈਂ ਤੁਹਾਡਾ ਤਨਵਾਦ ਕਰਦਾ ਕਿਉਂਕਿ ਜਿਵੇਂ ਤੁਸੀਂ ਯੋਜਨ ਮਲਾ ਕਿਸੇ ਆ ਚੀਜ਼ ਕਿਸੇ ਹੋਰ ਸੂਬੇ ਚ ਹੁੰਦੀ ਨਾਲ ਉਹਨੇ ਡੁੱਬਣਾ ਪਿਆਣਾ ਸਹੀ ਗੱਲ ਹੈ ਸਹੀ ਹੈ ਸਾਡੀ ਆਪਣੀ ਜਿਹੜੀ ਖਾਸਾ ਕੌਮ ਦੀ ਜਿਹੜੀ ਬਿਲਕੁਲ ਬਿਲਕੁਲ ਦੇਖੋ ਨਾ ਸੈਂਟਰ ਨੇ ਹੈਲਪ ਕੀਤਾ ਹਾਂਜੀ ਨਾ ਸੂਬੇ ਨੇ ਕੀਤਾ ਆ ਤਾਂ ਲੋਕਾਂ ਨੇ ਆਪਣੇ ਆਪ ਨੂੰ ਆਪਣੇ ਆਪ ਮੈਂ ਸੁਣਦਾ ਰਹੀ ਬਹੁਤ ਛੋੜੀ ਬਾਕੀ ਜਪ ਕਰਦੇ ਮੇਰੇ ਬਾਕੀ ਵੀ ਆ ਜਾਂਦੇ ਸੀ ਇੱਥੇ ਤੁਹਾਡੇ ਛੋੜੀ ਇੱਕ ਮਿੰਟ ਇੱਕ ਮਿੰਟ ਕੀ ਕਰ ਰਹੇ ਹੋ ਕੀ ਕਰ ਰਹੇ ਹੋ ਅਸੀਂ ਤਾਂ ਆਪ ਸਭ ਨੂੰ ਰਿਕਵੈਸਟ ਕਰਦੇ ਵੀ ਜਿਹੜੀਆਂ ਆਪਣੀਆਂ ਖੇਤਰੀ ਪਾਰਟੀਆਂ ਨੇ ਉਹਨਾਂ ਮੇਨ ਆਪਣੀ ਕੋਈ ਨਹੀਂ ਸਾਥ ਲੈ ਸਕਦਾ ਜੀ ਖਾਸ ਕਰਕੇ ਜੀ ਤੁਹਾਡਾ ਬਹੁਤ ਪਿਆਰ ਦਾ ਜੀ ਆਪਣਾ ਇਲਾਕਾ ਠੀਕ ਹੈ ਜੀ ਉਧਰ ਯਾਰ ਹੁਣ ਨਾ ਕੱਗੜ ਦਾ ਪਾਣੀ ਹਾਂਜੀ ਹੁਣ ਸਾਡੇ ਉਧਰੋਂ ਸੰਗਰੂ ਸਾਈਡ ਤੇ ਹੁਣ ਮਾਰ ਕਰ ਰਹੇ ਮੈਂ ਹੁਣ ਚੱਲਿਆ ਉਧਰ ਠੀਕ ਹੈ ਜੀ ਉਧਰ ਸੰਗਰੂ ਨੂੰ ਨਾ ਉਧਰ ਚੱਲਿਆ ਉੱਥੇ ਆੜੂ ਵਾਲਾ ਨਹੀਂ ਹੋਇਆ ਇਹ ਚਲੋ ਸਿਆਸਤ ਦੀ ਗੱਲ ਸਿਆ ਪ੍ਰਧਾਨ ਥੋੜਾ ਦੋਨੋਂ ਸਾਰੇ ਸਾਰੇ ਜਿੱਥੇ ਬੈਠਾ ਬੰਨੇ ਹੋਰ ਤਾਂ ਉੱਥੇ ਛੱਡਾਰੂ ਹੱਥ